ਸੋ ਪ੍ਰਸ਼ਾਸਨ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਕੇ ਅੱਜ ਉਸ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕਰਤਾ ਔਰ ਮੈਨੂੰ ਦੇਖਣ ਚ ਆਇਆ ਵੀ ਉਹ ਵਿਅਕਤੀ ਮਾਫੀ ਵੀ ਮੰਗ ਰਹੇ ਨੇ। ਔਰ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਕਿਉਂ ਐਦਾਂ ਦੇ ਕੰਮ ਕਰਦੇ ਹੋ ਵੀ ਜੋ ਬਾਅਦ ਦੇ ਵਿੱਚ ਤੁਹਾਨੂੰ ਮਾਫੀ ਮੰਗਣੀ ਪਵੇ, ਕਿਉਂਕਿ ਮਸੀਹ ਭਾਈਚਾਰਾ ਹੁਣ ਉਹ ਨਹੀਂ ਹੈਗਾ ਵੀ ਜਿਹੜਾ ਤੁਹਾਡੀਆਂ ਗੱਲਾਂ ਸੁਣ ਕੇ ਆਪਣੇ ਘਰ 'ਚ ਬੈਠਾ ਰਹੇਗਾ।
ਵੀਰ ਜੀ,
ਸਾਡੀ ਪਾਣੀ ਦੀ ਔਕਾਤ ਨਹੀਂ ਸੀ, ਯਸ਼ੂ ਨੇ ਸਾਨੂੰ ਆਲ ਸੀਜ਼ਨ ਦੀ। ਹਾਲੇਲੂਇਆ।
ਨਮਸਕਾਰ ਜੀ, ਮੈਂ ਸ਼ੇਰੂ ਜੀ। ਅੱਜ ਤੋਂ ਦਸ ਦਿਨ ਪਹਿਲਾਂ ਜੀ ਮੈਂ ਇੱਕ ਵੀਡੀਓ ਪਾਤੀ ਸੀ ਜੀ, ਮੇਰੇ ਤੋਂ ਵੀਡੀਓ ਪੈ ਗਈ ਜੀ ਗਲਤੀ ਨਾਲ ਜੀ। ਤੇ ਜੀ ਯਸ਼ੂ ਦੇ ਬਾਰੇ ਜੀ ਮੇਰੇ ਤੋਂ ਪੁੱਠਾ ਸਿੱਧਾ ਲਫ਼ਜ਼ ਬੋਲਿਆ ਗਿਆ ਜੀ। ਸਾਰੇ ਕ੍ਰਿਸਚੀਅਨ ਭਾਈਆਂ ਨੂੰ ਮੈਂ ਹੱਥ ਜੋੜ ਕੇ ਕਹਿਣਾ ਜੀ, ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੈ ਤਾਂ ਜੀ ਮੈਨੂੰ ਮਾਫ ਕਰਿਓ ਜੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਜਿਹੜੀ ਮੈਨੂੰ ਸਜ਼ਾ ਮਿਲਣੀ ਸੀ ਉਹ ਮੈਨੂੰ ਮਿਲ ਗਈ ਹੈ ਜੀ। ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਛੋਟੇ ਛੋਟੇ ਮੇਰੇ ਬੱਚੇ ਆ ਜੀ, ਮੈਂ ਗਰੀਬ ਬੰਦਾ ਜੀ, ਮੈਨੂੰ ਮਾਫ ਕਰੋ ਜੀ।
ਹਾਲੇਲੂਇਆ। Vishal Ramdasia ਚੈਨਲ ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ। ਔਰ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਬੀਤੀ ਦਿਨ ਜਲੰਧਰ ਪੁਲਿਸ ਕਮਿਸ਼ਨ ਨੂੰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਇੱਕ ਦਰਖਾਸਤ ਦਿੱਤੀ ਗਈ ਸੀ, ਜਿਸ ਵਿੱਚ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਯੀਸ਼ੂ ਦੇ ਸ਼ਰਾਬ ਦੀ ਬੋਤਲ ਨਾਲ ਬਲੈਸ ਕੀਤਾ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾ ਕੇ ਮਸੀਹ ਭਾਈਚਾਰੇ ਦੀ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਸੀ, ਜਿਸ ਤੇ ਸਖਤ ਨੋਟਿਸ ਲੈਂਦਿਆਂ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨੇ ਚੇਤਾਵਨੀ ਦਿੱਤੀ ਸੀ ਕਿ ਕੋਈ ਵੀ ਸ਼ਰਾਰਤੀ ਅਨਸਰ ਜੇਕਰ ਮਸੀਹ ਭਾਈਚਾਰੇ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰੇਗਾ, ਉਸ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਜ ਮਾਨਯੋਗ ਜਲੰਧਰ ਪੁਲਿਸ ਕਮਿਸ਼ਨ ਜੀ ਦੇ ਨਿਰਦੇਸ਼ਾਂ ਤੇ ਥਾਣਾ ਸਦਰ ਜਮਸ਼ੇਰ ਵਿਖੇ ਦੋਸ਼ੀਆਂ ਵਿਰੁੱਧ ਜੋ ਕਿ ਬੇਅਦਬੀ ਦੀਆਂ ਬਣੀਆਂ ਧਾਰਾਵਾਂ ਸਹਿਤ ਐਫ ਆਈ ਆਰ ਨੰਬਰ ਅਠੱਤਰ ਦਰਜ ਕਰ ਦਿੱਤੀ ਗਈ ਹੈ, ਜਿਸ ਤੇ ਪ੍ਰਧਾਨ ਜਤਿੰਦਰ ਮਸੀਹ ਗੌਰਵ ਨੇ ਜਲੰਧਰ ਪੁਲਿਸ ਪ੍ਰਸ਼ਾਸਨ ਦਾ ਧੰਨਵਾਦ ਕੀਤਾ। ਇਸ ਮੌਕੇ ਤੇ ਉਹਨਾਂ ਨਾਲ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਦੇ ਪੰਜਾਬ ਪ੍ਰਧਾਨ ਡਾਕਟਰ ਲੁਕਸ ਮਸੀਹ, ਜਨਰਲ ਸਕੱਤਰ ਯੂਥ ਵਿਲਸਨ ਮਸੀਹ, ਪ੍ਰਧਾਨ ਹਮੀਤ ਮਸੀਹ, ਪੀਟਰ ਮਸੀਹ ਬਲਵੰਤਪੁਰੀਆ, ਲਵਲੀ ਜੋਇਲ, ਸੂਰਜ ਮਸੀਹ ਗੁ- ਜੋ ਕਿ ਗੁਰਨਾਮ ਮਸੀਹ ਸੂਰਜ ਆਗੂ ਅਤੇ ਹੋਰ ਪਤਵੰਤੇ ਸੱਜਣ ਹਾਜ਼ਰ ਸਨ। ਔਰ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਉਹਨਾਂ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਸੀ। ਔਰ ਨਾਲ ਨਾਲ ਮੈਂ ਤੁਹਾਨੂੰ ਇੱਕ ਵੱਡੀ ਗੁੱਡ ਨਿਊਜ਼ ਵੀ ਦੇਣਾ ਚਾਹੁੰਦੀ ਹਾਂ ਕਿ ਫਿਰ ਤੋਂ ਇੱਕ ਵਾਰ ਮਸੀਹ ਭਾਈਚਾਰੇ ਦੀ ਜਿੱਤ ਹੋਈ ਆ ਔਰ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਉਹ ਸ਼ਰਾਰਤੀ ਅਨਸਰ ਜਿਸ ਦੇ ਦੁਆਰਾ ਮਸੀਹ ਮਸੀਹ ਨੂੰ ਟਾਰਗੇਟ ਕੀਤਾ ਗਿਆ ਸੀ, ਗਲਤ ਗਾਣੇ ਦੇ ਉੱਤੇ ਵੀਡੀਓ ਬਣਾਈ ਗਈ ਸੀ, ਉਸਨੇ ਜੋ ਕਿ ਲਾਈਵ ਕੈਮਰੇ ਦੇ ਮੂਹਰੇ ਆ ਕੇ ਜੋ ਕਿ ਮਸੀਹ ਭਾਈਚਾਰੇ ਨੂੰ, ਜਿਸ ਨੂੰ ਇਸ ਵਜ੍ਹਾ ਤੋਂ ਠੇਸ ਲੱਗੀ ਸੀ, ਮਾਫੀ ਮੰਗ ਲਈ ਆ ਔਰ ਖੁਦ ਉਹ ਮਾਫ ਕਰਨ ਨੂੰ ਕਹਿ ਰਿਹਾ। ਆਓ ਅਸੀਂ ਵੀਡੀਓ ਨੂੰ ਦੇਖਦੇ ਹਾਂ।
ਹਾਲੇਲੂਇਆ।
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਪਰਮੇਸ਼ਵਰ ਦਾ ਬਹੁਤ ਧੰਨਵਾਦ ਕਰਦੇ ਆ ਵੀ ਪ੍ਰਭੂ ਨੇ ਇੱਕ ਵਾਰੀ ਫੇਰ ਮਸੀਹ ਭਾਈਚਾਰੇ ਦੀ ਜਿੱਤ ਕਰਵਾਈ। ਜੋ ਪਿਛਲੇ ਦਿਨਾਂ ਦੇ ਵਿੱਚ ਅਸੀਂ ਜਲੰਧਰ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਸੀ ਮੈਡਮ ਪੁਲਿਸ ਕਮਿਸ਼ਨਰ ਜੀ ਨੂੰ, ਔਰ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਜਿਹੜੇ ਮਸੀਹ ਵਿਰੋਧੀ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਉਂਦੇ ਨੇ, ਜੋ ਸਾਡੇ ਵਰਸ਼ਿਪ ਸੌਂਗਾਂ ਦਾ ਮਜ਼ਾਕ ਉਡਾਉਂਦੇ ਨੇ ਔਰ ਗੱਲ-ਗੱਲ ਤੇ ਵੀਡੀਓ ਬਣਾ ਕੇ ਅ, ਮਸੀਹ ਭਾਈਚਾਰੇ ਨੂੰ ਨੀਚਾ ਦਿਖਾਉਂਦੇ ਨੇ, ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸੋ ਪ੍ਰਸ਼ਾਸਨ ਦਾ ਅਸੀਂ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਕਾਨੂੰਨੀ ਕਾਰਵਾਈ ਕਰਕੇ ਅੱਜ ਉਸ ਵਿਅਕਤੀਆਂ ਦੇ ਉੱਪਰ ਪਰਚਾ ਦਰਜ ਕਰਤਾ, ਔਰ ਮੈਨੂੰ ਦੇਖਣ ਚ ਆਇਆ ਵੀ ਉਹ ਵਿਅਕਤੀ ਮਾਫੀ ਵੀ ਮੰਗ ਰਹੇ ਨੇ। ਔਰ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੁੰਦਾ ਵੀ ਤੁਸੀਂ ਕਿਉਂ ਐਦਾਂ ਦੇ ਕੰਮ ਕਰਦੇ ਹੋ ਵੀ ਜੋ ਬਾਅਦ ਦੇ ਵਿੱਚ ਤੁਹਾਨੂੰ ਮਾਫੀ ਮੰਗਣੀ ਪਵੇ, ਕਿਉਂਕਿ ਮਸੀਹ ਭਾਈਚਾਰਾ ਹੁਣ ਉਹ ਨਹੀਂ ਹੈਗਾ ਵੀ ਜਿਹੜਾ ਤੁਹਾਡੀਆਂ ਗੱਲਾਂ ਸੁਣ ਕੇ ਆਪਣੇ ਘਰ 'ਚ ਬੈਠਾ ਰਹੇਗਾ। ਔਰ ਮੈਂ ਅਗਾਂਹ ਲਈ ਵੀ ਚੇਤਾਵਨੀ ਦਿੰਦਾ, ਅਗਰ ਕੋਈ ਹੋਰ ਵੀ ਬੰਦਾ ਮਸੀਹ ਭਾਈਚਾਰੇ ਨੂੰ ਨੀਚਾ ਦਿਖਾਏਗਾ ਜਾਂ ਮਸੀਹ ਭਾਈਚਾਰੇ ਦਾ ਮਜ਼ਾਕ ਉਡਾਏਗਾ, ਔਰ ਤੇ ਇਦਾਂ ਹੀ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਕਰਵਾਈ ਜਾਏਗੀ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਪਰਮੇਸ਼ਵਰ ਨੇ ਜਿੱਤ ਕਰਾਈ। ਅੱਜ ਸਮੁੱਚਾ ਮਸੀਹ ਭਾਈਚਾਰਾ ਬਹੁਤ ਖੁਸ਼ ਆ ਔਰ ਅਸੀਂ ਸਾਰੇ ਇਕਜੁੱਟ ਆ, ਇਕਜੁੱਟ ਹੋ ਕੇ ਪ੍ਰਭੂ ਦੀ ਸੇਵਾ ਕਰ ਰਹੇ ਹਾਂ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਨਮਸਕਾਰ ਜੀ, ਮੈਂ ਸ਼ੇਰੂ ਜੀ। ਅੱਜ ਤੋਂ ਦਸ ਦਿਨ ਪਹਿਲਾਂ ਜੀ ਮੈਂ ਇੱਕ ਵੀਡੀਓ ਪਾਤੀ ਸੀ ਜੀ, ਮੇਰੇ ਤੋਂ ਵੀਡੀਓ ਪੈ ਗਈ ਜੀ ਗਲਤੀ ਨਾਲ ਜੀ। ਤੇ ਜੀ ਯਸ਼ੂ ਦੇ ਬਾਰੇ ਜੀ ਮੇਰੇ ਤੋਂ ਪੁੱਠਾ ਸਿੱਧਾ ਲਫ਼ਜ਼ ਬੋਲਿਆ ਗਿਆ ਜੀ। ਸਾਰੇ ਕ੍ਰਿਸਚਨ ਭਾਈਆਂ ਨੂੰ ਮੈਂ ਹੱਥ ਜੋੜ ਕੇ ਕਹਿਣਾ ਜੀ, ਜੇ ਕਿਸੇ ਦੇ ਦਿਲ ਨੂੰ ਠੇਸ ਪਹੁੰਚੀ ਹੈ ਤਾਂ ਜੀ ਮੈਨੂੰ ਮਾਫ ਕਰਿਓ ਜੀ। ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਜਿਹੜੀ ਮੈਨੂੰ ਸਜ਼ਾ ਮਿਲਣੀ ਸੀ ਉਹ ਮੈਨੂੰ ਮਿਲ ਗਈ ਹੈ ਜੀ। ਪਲੀਜ਼ ਰਿਕੁਐਸਟ ਹੈ ਤੁਹਾਡੇ ਅੱਗੇ, ਛੋਟੇ ਛੋਟੇ ਮੇਰੇ ਬੱਚੇ ਆ ਜੀ, ਮੈਂ ਗਰੀਬ ਬੰਦਾ ਜੀ, ਮੈਨੂੰ ਮਾਫ ਕਰੋ ਜੀ।
ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ ਹਜੇ ਤੱਕ ਤੁਸੀਂ Vishal Ramdasia ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਜ਼ਰੂਰ ਪਹੁੰਚਾ ਸਕੀਏ। God bless you all. ਔਰ ਵਿਰੋਧੀ ਇਸ ਵੀਡੀਓ ਨੂੰ ਦੇਖ ਕੇ ਇਹ ਸੋਚ ਲਓ ਕਿ ਹੁਣ ਜੋ ਕਿ ਹਰ ਇੱਕ ਵਿਰੋਧੀ ਹੈ, ਉਸ ਨੂੰ ਨੱਥ ਜ਼ਰੂਰ ਪਾਈ ਜਾਏਗੀ। Hallelujah. God bless you all. ਪਰਮੇਸ਼ਰ ਸਾਨੂੰ ਸਭ ਨੂੰ ਬਲੈਸ ਕਰੇ।